ਅਰਦਾਸਾਂ ਦਾ ਹੀ ਰੋਲ ਆ ਵੀਰੇ। ਮੈਂ ਜਦੋਂ ਨਿਕਲਿਆ ਸੀਗਾ ਨਾ ਪਿੰਡੋਂ, 2003 ਚ ਫਾਦਰ ਸਾਹਿਬ ਦੀ ਡੈਥ ਹੋਈ ਸੀ, ਤਾਂ ਕੁਛ ਦਿਖਦਾ ਨਹੀਂ ਸੀ ਅੱਗੇ, ਹਨਾ, ਵੀ ਕਿੱਧਰ ਨੂੰ ਜਾਣਾ, ਕਿਵੇਂ ਜਾਣਾ, ਕੀ ਕਰਨਾ। ਮੈਂ ਆਖਿਆ ਮੰਮੀ ਮੈਂ ਪੜ੍ਹਨਾ, ਉਹ ਕਹਿੰਦੇ ਮੇਰੇ ਕੋਲ ਓਨੇ ਪੈਸੇ ਨਹੀਂ ਮੈਂ ਪੁੱਤ ਪੜ੍ਹਾ ਸਕਾਂ ਤੈਨੂੰ, ਤੂੰ ਕੋਈ ਕੰਮ ਸਿੱਖ ਲੈ। ਤਾਂ ਉਦੋਂ ਅਰਦਾਸ ਹੀ ਕਰੀ ਸੀ ਮਾਲਕ ਨੂੰ ਕਿ ਮੇਰਾ ਡੈਡੀ ਸੀਗੇ ਜਿਹੜੇ ਮੈਨੂੰ ਪਿੰਡ ਪਿੰਡ ਨਾ ਸਾਈਕਲ ਦੇ ਮੂਹਰੇ ਬਿਠਾ ਕੇ ਜਦੋਂ ਮੈਂ ਛੋਟਾ ਹੁੰਦਾ ਸੀ ਟੂਰਨਾਮੈਂਟਾਂ 'ਤੇ ਲੈ ਜਾਂਦੇ ਸੀਗੇ ਵੀ ਸਾਨੂੰ 5 ਮਿੰਟ ਦੇ ਦਿਓ, ਮੁੰਡੇ ਨੇ ਗਾਉਣਾ ਹੈ, ਇੱਦਾਂ ਦਾ ਕਰਦੇ ਨੇ। ਤਾਂ ਜਦੋਂ ਮੈਂ ਹੁਣ ਨਿਕਲਿਆ ਮੈਨੂੰ ਪਤਾ ਨਹੀਂ ਸੀ ਮੈਂ ਕਿੱਦਾਂ ਪੜ੍ਹਨਾ ਕਿੱਦਾਂ ਨਹੀਂ। ਮੈਂ ਸਕੂਲ, ਕਾਲਜ, ਯੂਨੀਵਰਸਿਟੀਆਂ 'ਚ ਪੜ੍ਹਿਆ। ਮਹਾਰਾਜ ਦੀ ਕਿਰਪਾ ਨਾਲ ਇਸ ਇੰਡਸਟਰੀ 'ਚ ਵੀ ਚਲੋ ਮੇਰਾ ਥੋੜ੍ਹਾ ਬਹੁਤਾ ਚੱਲਣ ਲੱਗਿਆ। ਅਤੇ ਇਸੇ 'ਚ ਹੀ ਆਪਣੀ ਜਿਹੜੀ ਮੇਰੀ ਕਿਰਤ ਹੈਗੀ ਇਹ 'ਚ ਹੀ ਕਰਕੇ ਮੇਰਾ ਇਹ ਸੀ, ਮੈਂ ਜਦੋਂ ਆਇਆ ਸੀ ਮੈਂ ਕੋਠਾ ਮੇਰਾ ਚੋਂਦਾ ਛੱਡ ਕੇ ਆਇਆ ਸੀ, ਘਰ ਸੀਗਾ ਜਿਹੜਾ ਨਾ ਬਾਲਿਆਂ ਵਾਲਾ ਜਿਵੇਂ ਆਪਣਾ ਹੁੰਦੇ ਹੈਗੇ।
ਹੂੰ ਹੂੰ ਹੂੰ
ਤਾਂ ਮੈਨੂੰ ਇਹੀ ਰਹਿੰਦਾ ਸੀਗਾ ਕਿ ਯਾਰ ਮੇਰੀ ਮੰਮੀ ਅਤੇ ਡੈਡੀ ਨੇ ਬਹੁਤ ਔਖਾ ਟਾਈਮ ਦੇਖਿਆ, ਮੈਂ ਉਹਨਾਂ ਨੂੰ ਕੋਈ ਠੰਡਾ ਹਵਾ ਦਾ ਬੁੱਲਾ ਦੇਵਾਂ ਜਿਹੜਾ ਉਹਨਾਂ ਨੂੰ ਖੁਸ਼ੀ ਹੋਵੇ ਕਿ ਮੇਰੇ ਪੁੱਤ ਨੇ ਕੁਛ ਕੀਤਾ ਹੈ ਨਾ।
ਆਹਾ
ਤਾਂ ਉਹ ਹਰ ਇੱਕ ਹੀ ਕਰਦਾ ਗਾ। ਤਾਂ ਉਹ ਇਹ ਆ ਵੀ ਮੈਂ ਮੇਰਾ ਸਾਰਾ ਪਰਿਵਾਰ ਬੈਠਾ ਇਹ 'ਚ ਮੇਰੇ ਵੱਡੇ ਭਰਾ ਵੀ ਮਿਲੇ ਮੈਨੂੰ, ਮਾਮਿਆਂ ਵਰਗੇ ਮੈਨੂੰ ਮੇਰੀਆਂ ਮਾਵਾਂ ਵੀ ਮਿਲੀਆਂ। ਕਈ ਵਾਰੀ ਮੈਂ ਜਦੋਂ ਕਦੇ ਤਿਆਰ ਹੋਇਆ ਨਾ, ਰੂਪੀ ਮਾਧੋਰੀ ਮੇਰੇ ਵੈਸੇ ਕਾਲਾ ਟਿੱਕਾ ਲਾ ਆਉਂਦੇ ਨੇ ਵੀ ਮੈਨੂੰ ਸਾਰੇ ਰਿਸ਼ਤੇ ਇੱਥੋਂ ਮਿਲੇ ਹਨਾ।
ਆਹਾ
ਤਾਂ ਮੈਨੂੰ ਇਸ ਇੰਡਸਟਰੀ ਨੇ ਬਹੁਤ ਕੁਝ ਦਿੱਤਾ, ਮੈਨੂੰ ਨਾਮ ਦਿੱਤਾ, ਸਾਰਾ ਕੁਝ ਦਿੱਤਾ। ਜੋ ਵੀ ਮੈਂ ਤਿਲ ਫੁੱਲ ਕਮਾਉਣਾ, ਮੈਨੂੰ ਬਸ ਇਹ ਹੁੰਦਾ ਕਿ ਮੇਰੀ ਮਾਂ ਖੁਸ਼ ਰਹੇ, ਮੈਂ ਉਹਦੇ ਲਈ ਕੀ ਕਰ ਸਕਦਾ।
ਬਿਲਕੁਲ।
ਤਾਂ ਸਾਰਾ ਕੁਛ ਅਰਦਾਸਾਂ ਦਾ, ਪਿੰਡ ਵਾਲਿਆਂ ਦੀਆਂ ਅਰਦਾਸਾਂ, ਦੋਸਤਾਂ ਦੀਆਂ ਅਰਦਾਸਾਂ, ਆਹ ਪਰਿਵਾਰ ਬੈਠਾ ਇਹ ਮੈਨੂੰ ਬਹੁਤ ਪਿਆਰ ਕਰਦੇ ਆ ਸਾਰੇ, ਤੁਸੀਂ ਲੋਕ ਸਾਰੇ। ਸੋ ਅਰਦਾਸਾਂ ਦਾ ਤਾਂ ਬਹੁਤ ਯੋਗਦਾਨ ਹੈ ਮੇਰੀ ਜ਼ਿੰਦਗੀ 'ਚ ਤਾਂ ਬਹੁਤ ਹੀ ਜ਼ਿਆਦਾ, ਕਿਉਂਕਿ ਮੇਰੀ ਔਕਾਤ ਹੈ ਨਹੀਂ ਸੀ ਇੰਨੀ, ਪਰ ਮਹਾਰਾਜ ਨੇ ਕਿਰਪਾ ਕੀਤੀ ਹੈ, ਸੋਹਣਾ ਕੰਮ ਬਖਸ਼ਿਆ ਅਤੇ ਆਪਣੀ ਮਿਹਨਤ ਨਾਲ ਹਰ ਇੱਕ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰੀ।
ਹੂੰ
ਇਹਦੇ ਵਿੱਚ ਵੀ ਜਿਹੜਾ ਕਿਰਦਾਰ ਹੈ ਅਤੇ ਗਿੱਪੀ ਬਾਈ ਹੋਰੀ ਹਮੇਸ਼ਾ ਹੀ ਮੈਨੂੰ ਜਦੋਂ ਮੈਂ ਬਸ ਜਲਦੀ ਖਤਮ ਕਰ ਦੂੰਗਾ, ਜ਼ਿਲ੍ਹਾ ਸੰਗਰੂਰ ਬਣਾਉਣੀ ਸੀ ਨਾ ਜਦੋਂ ਬਾਈ ਹੋਰਾਂ ਨੇ ਲਿਖੀ ਤੇ ਕਹਿੰਦੇ ਬੋਲੀ ਤੇਰਾ ਹੁਣ ਤੱਕ ਦਾ ਬੈਸਟ ਹੋਊਗਾ, ਡਿਫਰੈਂਟ ਹੈ।
ਆਹਾ
ਮੈਂ ਕਿਹਾ ਠੀਕ ਹੈ ਜੀ, ਹੋ ਗਈ ਜੀ। ਚਲੋ ਆਇਆ, ਉਹਨੂੰ ਪਿਆਰ ਮਿਲਿਆ। ਸ਼ਾਵਾ ਗਿਰਧਾਰੀ ਲਾਲ ਇਹ ਕਹਿੰਦੇ ਬੋਲੀ 'ਚ ਕਰੈਕਟਰ ਲਿਖਿਆ ਹੈਗਾ ਬਹੁਤ ਅਤਰੰਗੀ ਜਿਹਾ, ਵੀ ਭੰਗੀ ਦਾ ਹੈਗਾ, ਵੀ ਤੇਰਾ ਹੁਣ ਤੱਕ ਦਾ ਬੈਸਟ ਹੋਊਗਾ।
ਅੱਛਾ।
ਮੈਂ ਕਿਹਾ ਜੀ ਠੀਕ ਆ ਜੀ, ਚਲੋ ਐਂ। ਉਸ ਤੋਂ ਬਾਅਦ ਮਾਂ ਆ ਗਈ ਜੀ, ਕਹਿੰਦੇ ਬੋਲੀ ਜਿਹੜਾ ਇਹਦੇ ਵਿੱਚ ਰੋਲ ਆ ਨਾ ਤੇਰਾ ਹੁਣ ਤੱਕ ਦਾ ਬੈਸਟ ਹੋਊਗਾ।
ਅੱਛਾ।
ਮੈਂ ਕਿਹਾ ਕਿ ਮੈਂ ਕੋਈ ਨਾ ਵੀ ਮੈਂ ਕੋਸ਼ਿਸ਼ ਕਰੂੰਗਾ। ਵਾਰਨਿੰਗ ਆ ਗਈ।
ਤੂੰ ਗੱਲ ਪੂਰੀ ਕਰ ਵੀ ਪਹਿਲਾਂ ਉਸ ਟਾਈਮ ਤੱਕ ਦਾ ਬੈਸਟ ਸੀ ਕਿ ਨਹੀਂ ਸੀ?
ਬਿਲਕੁਲ ਬਾਈ, ਹਾਂ ਮੈਂ
ਹਾਂ।
ਆ
ਉਹੀ ਗੱਲ ਕਰਦਾ ਵੀ ਇਹਨਾਂ ਨੂੰ ਮੇਰੇ ਤੇ ਇੰਨਾ ਕੁ ਵਿਸ਼ਵਾਸ ਹੈ ਵੀ ਇਹ ਜਿਹੜੇ ਰੋਲ ਨੇ ਚਾਹੇ ਉਹ ਡਿਫਰੈਂਟ ਸੀਗੇ ਜਾਂ ਉਹ 'ਚ ਕੋਈ ਚੈਲੰਜ ਸੀਗਾ ਵੀ ਇਹ ਬੋਲੀ ਕਰ ਲਊਗਾ, ਤਾਂ ਮੈਨੂੰ ਹਰ ਵਾਰੀ ਇਹੀ ਕਹਿੰਦੇ ਤੇਰਾ ਬੈਸਟ ਹੋਊਗਾ, ਬੈਸਟ ਹੋਊਗਾ। ਤਾਂ ਮੇਰਾ ਉਹ ਸੱਚੀ ਬੈਸਟ ਹੋਇਆ। ਜਿੰਨੇ ਮੇਰੇ ਰੋਲ ਜਿਨ੍ਹਾਂ ਦੀ ਮੈਂ ਗੱਲ ਕਰੀ ਆ, ਵਾਰਨਿੰਗ 2 ਵਾਲਾ, ਇਹਦੇ ਵਿੱਚ ਇਹ 'ਚ ਬਹੁਤ ਕਮਾਲ ਦਾ ਰੋਲ ਆ ਹਨਾ। ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਮੈਂ ਇਸ ਫਿਲਮ ਦਾ ਪਾਰਟ ਆ। ਸੋ thank you ਬਾਈ, ਤੁਸੀਂ ਹਮੇਸ਼ਾ ਹੀ ਮਾਣ ਕਰਦੇ ਹੋ ਮੇਰੇ ਤੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ। ਮੰਮੀ ਹਰ ਸਾਲ ਹਜੂਰ ਸਾਹਿਬ ਜਾਂਦੇ ਸੀ, ਇਸ ਸਾਲ ਜਾ ਨਹੀਂ ਸਕੇ ਕਿਉਂਕਿ ਘਰ ਪੈਂਦਾ ਸੀ ਤੇ ਮਹਾਰਾਜ ਨੇ ਮੇਰੀ ਡਿਊਟੀ ਲਾਤੀ।
ਆਹ ਕੀ ਬਾਤ ਹੈ, ਬਹੁਤ।
ਅਸੀਂ ਗਏ ਤੇ ਅਸੀਂ ਯਾਤਰਾ ਵਾਂਗ ਹੀ ਗਏ ਤੇ ਸ਼ੂਟ ਹੋਇਆ ਬਹੁਤ ਵਧੀਆ, ਸਾਰਿਆਂ ਨਾਲ ਕੰਮ ਕਰਕੇ ਵਧੀਆ ਲੱਗਿਆ। ਤੇ thank you Gippy ਬਾਈ, ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ।
ਗਿੱਪੀ ਵੀਰੇ ਦੇ ਲਈ ਜੋ ਦੁਆਵਾਂ ਦਿਲੋਂ ਨਿਕਲ ਰਹੀਆਂ ਨੇ, ਜੋ ਜਜ਼ਬਾਤ ਦਿਲੋਂ ਨਿਕਲ ਰਹੇ ਆ, ਜੇ ਉਹਨਾਂ ਨੂੰ ਦੋ ਲਾਈਨਾਂ ਦੇ ਵਿੱਚ ਬੋਲਣਾ ਹੋਵੇ, ਮੈਨੂੰ ਲੱਗਦਾ ਇਹੀ ਹੋਊਗਾ: ਅੰਬਰਾਂ ਤੋਂ ਉੱਤਰ ਕੇ ਧਰਤੀ ਤੇ ਆਇਆ ਏ, ਸਾਨੂੰ ਸਾਡੇ ਰੱਬ ਨੇ ਕਿਹਾ ਕਿ ਤੂੰ ਸਾਡੇ ਲਈ ਬਣਾਇਆ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।